हलो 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 इन क्लब इन क्लब सोन लव यू टू लव यू टू लवी भा ਆ ਵੀਰ ਬਣ ਕੇ ਫੁੱਲ ਨਾ ਆ ਜਿਹੜੇ ਸਿੱਧੇ ਫੁੱਲ ਮਾਰਦੇ ਹੋ ਕਈ ਵਾਰੀ ਡੰਡੀ ਅੱਖ ਚ ਵੱਜ ਜਾਂਦੀ ਹੈ ਮੈਂ ਤੁਹਾਡੇ ਜਜ਼ਬਾਤਾਂ ਨੂੰ ਸਮਝਦਾ ਤੁਸੀਂ ਪਿਆਰ ਨਾਲ ਸੁੱਟ ਰਹੇ ਪਰ ਕਈ ਵਾਰੀ ਨਾ ਡੰਡੀ ਜਿਹੜੀ ਆ ਆ ਜਿਹੜੀ ਡੰਡੀ ਆ ਇਹ ਅੱਖ ਚ ਵੱਜਦੀ ਹੈ ਧੰਨਵਾਦ ਆ ਤੁਹਾਡਾ ਵੀਰੋ ਹਲੋ ਅੱਜ ਤੁਹਾਡੇ ਕੋਲੇ ਪਹੁੰਚੇ ਆ ਪਟਿੰਡਾ ਲੋਕ ਸਭਾ ਸੀਟ ਦੇ ਉੱਤੇ ਸਾਡੇ ਬਿਹਤ ਇਮਾਨਦਾਰ ਸੂਝਵਾਨ ਤੇ ਸੌ ਸਿਆਸਤਦਾਨ ਮੰਨੇ ਗਏ ਖੁੱਡੀਆਂ ਪਰਿਵਾਰ ਦੇ ਚਿਰਾਗ ਨੇ ਜੈਦਰ ਜਗਦੇਵ ਸਿੰਘ ਖੁੱਡੀਆਂ ਦੀ ਦੇ ਫਰਜ਼ੰਦ ਸਾਡੇ ਮંત્રી ਮੰਡਲ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੋਡੀਆਂ ਤੁਹਾਡੇ ਉਹ ਤਾਂ ਜਿੰਨੇ ਵੀ ਤੁਸੀਂ ਇੱਥੇ ਪਾਰੀ ਗਿਣਤੀ 'ਚ ਪਹੁੰਚੇ ਹੋ ਆਪਾਂ ਕੋਈ ਕਿਸੇ ਨੂੰ ਇੱਥੇ ਡਰਾਉਣ ਨਹੀਂ ਆਏ ਆਪਾਂ ਕੋਈ ਕਿਸੇ ਨੂੰ ਧਮਕਾਉਣ ਨਹੀਂ ਆਏ ਹਾਂ ਆਪਾਂ ਐਨਾ ਕੋਨਾਂ ਨੂੰ ਯਾਦ ਕਰਾਉਣ ਜ਼ਰੂਰ ਆਇਆ ਕਿ ਕਦੇ ਕਦੇ ਪੱਥਰ ਦਿਲ ਤੇ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਜਦੋਂ ਘਰ ਮੂਰਤੀ ਲੰਘਾਂਗੇ ਮੈਂ ਸੋਚਦਾ ਹੁੰਦਾ ਸੀ ਜਦੋਂ ਘਰ ਮੂਰਤੀ ਲੰਘਾਂਗੇ ਜਵਾਕ ਵੀ ਗੱਡੀਆਂ ਪਛਾਨਣਗੇ ਪਾਪਾ ਉਹ ਮੇਰੇ ਵਾਲੀ ਮੰਮੀ ਉਹ ਮੇਰੇ ਵਾਲੀ ਤਾਂ ਪਾਪਾ ਮੰਮੀ ਕਹਿਣਗੇ ਚੁੱਪ ਕਰ ਜੋ ਸਾਡੇ ਵਾਲੀਆਂ ਵੀ ਸੀ ਇਹ ਐ ਕਦੇ ਕਿਸੇ ਦੀ ਜ਼ਗੀਰ ਨਹੀਂ ਹੁੰਦੀਆਂ ਇਹਨਾਂ ਨੇ ਸਮਝ ਲਿਆ ਸੀ ਅਸੀਂ ਉਹ ਹੀ ਹੁੰਨੇ ਆ ਬਸ ਜਿਹੜੇ ਆ ਦਰਖਤ ਆ ਜਿਹੜੀ ਦਰਖਤ ਹੈ ਭਾਈ ਜੀ ਇਹ ਕਿਸੇ ਹੋਰ ਪਿੰਡ ਹੈਗੇ ਐ ਦਰਖਤ ਇਹ ਇਹ ਪਿੰਡ ਦੀ ਧਰਤੀ ਕੋਈ ਦੁਬਈ ਤੋਂ ਲੈਂਦੀ ਹੈ ਦਰਖਤ ਦੁਬਈ ਦੇ ਨੇ ਇਹ ਇਹ ਕਦੋਂ ਲਿਆਂਦੇ ਸੀ ਪਤਾ ਹਾਂਜੀ ਇਨਵੈਸਟ ਪੰਜਾਬ ਨਾਂ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਮੁਹੱਲੀ ਅੰਬਾਨੀ ਹੋਰੀ ਆਈ ਸੀ ਸਾਰੇ ਉੱਥੇ ਉਹਨਾਂ ਉੱਥੇ ਡੈਕੋਰੇਸ਼ਨ ਕਰਨ ਵਾਸਤੇ ਆਹ ਦਰਖਤ ਮੰਗਾਏ ਸੀ ਦੁਬਈ ਤੋਂ ਠੀਕ ਹੈ ਉਸ ਤੋਂ ਬਾਅਦ ਅਨਵਾਸਤ ਨੂੰ ਉਸਤਾ ਕੀ ਕਰਾਉਣਾ ਸੀਗਾ ਤਾਂ ਗੱਲ ਬਣੀ ਨਹੀਂ ਪਰ ਵੀਰੋਂ ਆਉਂਦੇ ਹੋਏ ਦਰਖਤ ਵੀ ਪੱਟ ਕੇ ਘਰੇ ਲੈ ਆਇਆ ਯਾਰ ਤੁਸੀਂ ਹੋ ਸਕਦੇ ਐ ਇੰਨਾ ਤਾਂ ਉਮੀਦ ਕਰ ਸਕਦੇ ਹੋ ਕਿ ਆਪਣੇ ਪੰਜਾਬ ਦੀ ਇਹ ਕੋਈ ਰਾਖੀ ਕਰਨਗੇ ਦਰਖਤ ਵੀ ਨਹੀਂ ਛੱਡੇ ਚੰਡੀਗੜ੍ਹ ਘਰੇ ਲਿਓ ਹਰ ਕੁਝ ਕਰੇ ਪਾਕਿਸਤਾਨ ਗਏ ਜੇ ਮੈਂ ਪਾਕਿਸਤਾਨ ਜਾਵਾਂ ਨਾ ਮੈਂ ਮੈਂ ਆਹ ਹੋਣੇ ਹੋਣੇ ਮੁੱਖ ਮੰਤਰੀ ਬਣਿਆ ਮਰੀਮ ਮਰੀਮ ਸ਼ਰੀਫ ਨਵਾਸ਼ਿਰ ਦੀ ਬੇਟੀ ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ ਮੈਂ ਕੀ ਮੰਗੂਗਾ ਉੱਥੇ ਭਾਈ ਜੀ ਆਪਣੇ ਬਹੁਤ ਸਾਰੇ ਮੁੰਡੇ ਬੈਠਿਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ ਚ ਕੈਦ ਨੇ ਜਾਂ ਜੰਗੀ ਕੈਦੀ ਨੇ ਮਨ ਲਾ ਇੱਥੇ ਬੁੱਤਲੇ ਹੀ ਬੈਠਿਆ ਬਾਅਦ ਚ ਪਤਾ ਲੱਗਾ ਮੇਰੇ ਕੋਲ 4-5 ਕੇਸ ਐਸੇ ਆਏ ਨੇ ਇੱਥੇ ਬੁੱਤਲੇ ਹੀ ਬੈਠਿਆ ਬਾਅਦ ਚ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ ਹੈ ਉਹ ਜੰਗ ਦੇ ਵਿੱਚ ਫੜ ਲਿਆ ਸੀ ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਵੀ ਐਂ ਕਰੋ 25 ਸਾਡੇ ਦੇ ਦਿਓ ਆਪਣੇ ਕੋਲੇ ਵੀ ਨੇ ਉਹਨਾਂ ਦੇ 25 ਸਾਢੇ ਤੋਂ ਲੈ ਲਓ ਮੈਂ ਆ ਕਰੂੰਗਾ ਇਹ ਗਏ ਸੀ ਪਾਕਿਸਤਾਨ ਪੇਡੂ ਲੈ ਕੇ ਆਇਆ ਭਾਈ ਇੱਥੇ ਬੰਦੇ ਖੜੇ ਆ ਜੀ ਆ ਇੱਥੇ ਬੰਦੇ ਨਹੀਂ ਖੜੇ ਆਣਾ ਕਿਉਂਕਿ ਪੰਜਾਬ ਬਾਰੇ ਸੋਚਿਆ ਭਾਈ ਕਿ ਸੋਚਿਆ ਤੇ ਨਹੀਂ ਪੰਜਾਬ ਬਾਰੇ ਕਿਹੜੀਆਂ ਗੱਲਾਂ ਯਾਰ ਤੁਸੀਂ ਪਾਕਿਸਤਾਨ ਜਾਣਦੇ ਹੋ ਤੁਸੀਂ ਮੁੰਡੇ ਦਾ ਕੀ ਛੜੋਣਾ ਪੇਡੂ ਦੇ ਦਿਓ ਜੀ ਆਉਪੇ ਡੂਆ ਜਨ ਨਾਲ ਇੱਕ ਦਿਨ ਵੀਡੀਓ ਜੀ ਪਾਈ ਸੀ ਉਹਨੇ ਤੇ ਖੇਡੋ ਪੇਡੂ ਨਾਲ ਹੁਣ ਫਿਰ ਲੋਕਾਂ ਨੇ ਕਹਿਤਾ ਹੈਂ ਹਾਂਜੀ 40 50 ਰੰਗ ਦੇ ਕੁੱਤੇ ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆ ਮਾਰਬਲ ਜਿਹੜਾ ਪੱਥਰ ਹੈ ਨਾ ਇਟਲੀ ਤੋਂ ਲਿਆ ਕੇ ਲਾਂ ਲਿਆਂਦਾ ਜੇ ਕਾਂ ਬਹਿ ਜੇ ਦੋਨੇ ਲਤਾਂ ਟੁੱਟ ਜਾਂਦੀਆਂ ਨੇ ਤਿਲਕ ਜਾਂਦਾ ਕਾਂ ਤੇ ਸਾਡੀਆਂ ਯਾਰ ਘਰਾਂ ਦੇ ਛੱਤਾ ਚ ਹੀ ਜਾਂਦੇ ਆਂ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਆਂ ਪ੍ਰੋਮਿਸ ਹਜੂਰਾ ਇੱਥੇ ਹੀ ਰਹਿਈਆਂ ਸਾਸ਼ਤਰੀ ਇੱਥੇ ਹੀ ਰਹੂਗੇ ਬਸ ਸੋ ਵੀਰੋ ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ ਆਪਾਂ ਇਹ ਜੇ 45 ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ ਇਹ ਐਨੇ ਇਹੋ ਜਿਹੇ ਟੈਂਪਰੇਚਰ ਚ ਘੰਟਾ ਆ ਜੇ ਸੁਖਵੀਰ ਮੈਂ ਸ਼ਰਤ ਲਾਉਣਾ ਇੱਕ ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ ਤੇ ਕੱਦੂਆਂ ਨਾਲ ਮਾਲਸ਼ ਕਰਨੀ ਪਊ ਪੈਰਾਂ ਦੀਆਂ ਟੜੀਆਂ ਦੀ ਹਾਂ ਕਿ ਹੋ ਜਸਣਾ ਪਊ ਫੇਰ ਕਿਤੇ ਸੁਰਤ ਆਉ ਐਨੀ ਧੁੱਪ ਚ ਕਿਧੋਂ ਨਿਕਲੇ ਨੇ ਐਨੀ ਧੁੱਪ ਯਾਰ ਨਾ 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 ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ ਸੋ ਵੀਰੋ ਅਸੀਂ ਆਪਾਂ ਆ ਆਵਾਂ ਆਪਾਂ ਬੋਰ ਦੇ ਟੋਹਾਂ ਚੋਂ ਨਿਕਲੇ ਹੋਇਆ ਯਾਰ ਆ ਕਿੱਡੀ ਕੀ ਗਰਮੀ ਹੈ ਕਿਹੜੀ ਗਰਮੀ ਹੈ ਇਹ ਬੋਰ ਦੇ ਟੋਹਾਂ ਚੋਂ ਨਿਕਲੇ ਹੋਇਆ ਓਹੀ 2 ਇੰਚ ਨਾਲੇ ਸਲੈਂਸਰ ਤੇ ਮੂਰੇ ਮੱਛਰ ਤਾਂ ਨਹੀਂ ਲਾ ਕੇ ਸੌਣ ਵਾਲੇ ਆਪਾਂ ਸਾਡੀ ਰੀਸ ਕਰਨਗੇ ਇਹ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਹੀਂ ਖੜਾਂਗੇ ਐਤ ਕੀ ਐਤ ਕੀ ਆਖਰੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ ਬਾ ਫਿਰ ਆਪਸ ਵਿੱਚ ਗੱਲਾਂ ਕਰਿਆ ਕਰਨਗੇ 5 ਜੂਨ ਤੋਂ ਬਾਅਦ ਉਹ ਕਹਿੰਦਾ ਕਰੂ ਤੂੰ ਹਾਰ ਗਿਆ ਹੋਗਾ ਤੂੰ ਕਿਹੜਾ ਜਿੱਤ ਗਈ ਲੇਕਿਨ ਨਵੀਂ ਕਿੱਕਲੀ ਲਿਖੀ ਐ ਨਵੀਂ ਕਿੱਕਲੀ ਲਿਖੀ ਅੱਜ ਹੀ ਬਹੁਤ ਵਧੀਆ ਮੌਕਾ ਕਰੇ ਸੁਣਾਉਣ ਦਾ ਆਵਾਜ਼ ਚੱਕ ਨਹੀਂਵੇ ਇਧਰ ਨੂੰ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਖਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ﾎﾟｰਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਬੁਰੀ ਲੰਮੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਮੇਰਾ ਉੱਤੇ ਪੈ ਸਕੂਨ ਵੇ ਮੇਰਾ ਉੱਡਿਆ ਪੈ ਸਕੂਨ ਵੇ ਨਾਲੇ ਸੁੱਕੀ ਜਾਵੇ ਖੂਨ ਵੇ ਜਉਂ ਜਉਂ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜਣ ਸਤੌਜ ਵਾਲੇ ਮਾਨ ਨੇ ਪੁੱਟੀ ਐ ਲਬਾਦਲਾਂ ਦੀ ਰਾਜਨੀਤੀ ਚੋਂ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਹਰੇ ਸੋਹਣਿਆ ਜੀ ਬਹੁਤ ਸਤਿਕਾਰਯੋਗ ਮੇਰੇ ਪੈਣਪਰਾਓ ਬਜ਼ੁਰਗੋ ਵੀਰੋ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਦੀ ਸ਼ਾਨ ਜਿਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਅੱਜ ਆਪਣੀ ਲੋਕ ਸਭਾ ਦੀ ਇਸ ਵੱਡੀ ਚੋਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ ਲਈ ਤੁਹਾਨੂੰ ਉਤਸ਼ਾਹਤ ਕਰਨ ਲਈ ਦਿਸ਼ਾ ਨਿਰਦੇਸ਼ ਦੇਣ ਲਈ ਆਏ ਮੈਂ ਇਹਨਾਂ ਦਾ ਧੰਨਵਾਦੀ ਹਾਂ ਆਪਾਂ ਆਪੋ ਆਪਣੀਆਂ ਡਿਊਟੀਆਂ ਇੱਕ ਇੱਕ ਪੈਣ ਪ੍ਰਾ ਆਪਣੇ ਆਪ ਨੂੰ ਗੁਰਮੀਤ ਸਮਝੋਗੇ ਤੇ ਆਪਣੀ ਵੱਡੀ ਜੀਤ ਹੋਊਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਲੋਟ ਵਾਸੀਆਂ ਲਈ ਖੁਸ਼ ਖਬਰੀ ਕੋਲ ਮਲੋਟ ਜਾਂ ਕਿਸੇ ਵੀ ਆਸ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕ ਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ ਸਿਰਫ ਇੱਕ ਕਾਲ ਰਾਹੀਂ ਬੁੱਕ ਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ ਬੁੱਕ ਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ ਬੁੱਕ ਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀ ਬਣਾਓ